ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ 19.5 hip, ਛਾਤੀ 18 ਤੇ ਕਮਰ 16 ਇੰਚ ਦੇ ਹਿਸਾਬ ਨਾਲ ਨਿਸ਼ਾਨ ਲਾ ਕੇ ਦੱਸਾਂਗੇ। ਤੇ ਆਜੋ ਆਪਾਂ ਦੇਖਦੇ ਹਾਂ। ਹਾਂਜੀ, ਆ ਸਭ ਤੋਂ ਪਹਿਲਾਂ ਆਪਾਂ ਇਹਨਾਂ ਦੇ ਤੀਰੇ ਦਾ ਨਿਸ਼ਾਨ ਲਗਾਉਣਾ, 6 ਇੰਚ ਤੀਰੇ ਦਾ ਨਿਸ਼ਾਨ ਲਗਾਉਣਾ ਇਹਦਾ। ਤੇ ਮੋਢਾ ਆਪਾਂ ਰੱਖਣਾ 7 ਇੰਚ ਇਹਨਾਂ ਦਾ। ਮੋਢਾ 7 ਇੰਚ ਆਪਾਂ ਮੋਢੇ ਦੀ ਲੰਬਾਈ ਰੱਖਣੀ ਹੈ। ਤੇ ਚੈਸਟ ਇਹਨਾਂ ਦੀ ਆਪਾਂ ਲਾਉਣੀ ਹੈ 18 ਤੇ, ਤੇ 9, 9.25 ਤੇ ਆਪਾਂ ਨਿਸ਼ਾਨ ਲਗਾਵਾਂਗੇ ਇਹਦਾ। ਚਾਕ ਇਹਨਾਂ ਦੇ 14.5 ਤੇ ਹੈ ਤੇ ਆਪਾਂ 1 ਇੰਚ ਵਧਾ ਕੇ ਲਾਵਾਂਗੇ 15.5 ਤੇ। ਹੁਣ ਆਪਾਂ ਆ ਗਏ ਪਲੋਈਆਂ ਤੇ। ਪਲੋਈਆਂ ਇਹਨਾਂ ਦੀਆਂ 10.5 ਇੰਚ ਤੇ ਤਿਆਰ ਹੈ ਤੇ ਆਪਾਂ 1 ਇੰਚ ਵਧਾ ਕੇ ਲਾਵਾਂਗੇ 11.5 ਤੇ। ਤੇ ਇੱਥੋਂ ਤੇ 3.5 ਇੰਚ ਦਾ ਆਪਾਂ ਗੈਪ ਰੱਖਾਂਗੇ। 2 ਇੰਚ ਤੋਂ ਆਪਾਂ ਇੱਧਰਲੀ ਸਾਈਡ ਤੋਂ ਸਾਈਡ ਵਾਲੀ ਕਮਰ ਵਾਲੀ ਪਲੋਈ ਪਾਵਾਂਗੇ ਤੇ 2.5 ਇੰਚ ਦਾ ਨਿਸ਼ਾਨ ਇਸ ਤਰ੍ਹਾਂ ਆਪਾਂ ਇਹ ਆਪਾਂ ਜਿਹੜਾ ਮੋਢੇ ਵਾਲੀ ਕਾਟ ਵਾਲਾ ਪਾਉਣਾ ਉਹਦਾ ਨਿਸ਼ਾਨ ਲਾਵਾਂਗੇ। ਇੱਥੋਂ ਆਪਾਂ 2 ਇੰਚ ਦਾ ਨਿਸ਼ਾਨ ਲਾਵਾਂਗੇ ਬੈਕ ਸਾਈਡ ਦਾ, ਤੇ 1 ਇੰਚ ਦਾ ਜਿਹੜਾ ਹੈਗਾ ਨਿਸ਼ਾਨ ਉਹ ਮੂਹਰਲੇ ਗਲੇ ਦਾ ਲਾਵਾਂਗੇ। ਨੀਚੇ ਨੂੰ ਪਲੋਈ ਆਪਾਂ ਇਹਨਾਂ ਦੀ 7 ਇੰਚ ਤਿਆਰ ਕਰਨੀ ਹੈ। ਇਸ ਤਰ੍ਹਾਂ 7 ਇੰਚ ਆਪਾਂ ਪਲੋਈ ਦਾ ਨਿਸ਼ਾਨ ਲਾਵਾਂਗੇ। ਤੇ ਇੱਥੋਂ ਆਪਾਂ ਰੱਖਣੀ ਹੈ hip. Hip ਇਹਨਾਂ ਦੀ 20 ਇੰਚ ਹੈਗੀ, 19.5 ਹੈਗੀ ਇਹਨਾਂ ਦੀ, 19.5 hip ਰੱਖਾਂਗੇ ਆਪਾਂ। ਜਿਹੜੀ ਸਾਈਡ ਵਾਲੀ ਪਲੋਈ ਹੈ, ਇਹ ਆਪਾਂ ਪਲੋਈ ਦੇ ਅੱਧ ਤੋਂ ਨਿਸ਼ਾਨ ਲਗਾ ਕੇ ਇਹਦੇ ਉੱਤੋਂ ਆਪਾਂ ਇੰਚ ਕੁ ਆਪਾਂ ਉੱਪਰ ਰੱਖਣਾ ਹੁੰਦਾ ਇਸ ਤਰ੍ਹਾਂ। ਇਸ ਤਰ੍ਹਾਂ ਇਹ ਇੰਚ ਕੁ ਆਪਾਂ ਇਹਦੇ ਵਿੱਚ ਛੱਡ ਕੇ ਰੱਖਾਂਗੇ। ਜਿਹੜੀ ਹੁਣ ਮੋਢੇ ਦੀ ਆਪਾਂ ਗੋਲਾਈ ਪਾਉਣੀ ਹੈ, ਇਹ ਇਸ ਤਰ੍ਹਾਂ ਇਸ ਨਿਸ਼ਾਨ ਦੇ ਨਾਲ ਮਿਲਾ ਕੇ, ਇਸ ਨਿਸ਼ਾਨ ਦੇ ਨਾਲ ਮਿਲਾ ਦਿਆਂਗੇ। ਜਿਹੜੀ ਬੈਕ ਸਾਈਡ ਵਾਲੀ ਹੈ, ਜਿਹੜੀ ਮੂਹਰਲੇ ਵਾਲੀ ਪਲੋਈ ਆ, ਉਹ ਆਪਾਂ ਇੱਥੋਂ ਅੱਧੇ ਇੰਚ ਤੋਂ ਵੀ ਘੱਟ ਥੋੜ੍ਹਾ ਜਿਹਾ ਰੱਖ ਲੈਣਾ। ਇਸ ਨੂੰ ਇਸ ਤਰ੍ਹਾਂ ਆਪਾਂ ਗੋਲਾਈ ਲਾ ਦੇਣੀ।
ਇਹ ਆਪਾਂ ਅੱਧਾ ਇੰਚ ਇਧਰੋਂ ਵੀ ਵਧਾ ਕੇ ਆਪਾਂ ਇਸ ਤਰ੍ਹਾਂ ਵੀ ਨਿਸ਼ਾਨ ਲਗਾ ਸਕਦੇ ਹਾਂ, ਇਸ ਤਰ੍ਹਾਂ ਵੀ ਨਿਸ਼ਾਨ ਲਗਾ ਸਕਦੇ ਹਾਂ। ਪਰ ਜੇਕਰ ਆਪਾਂ ਇੱਥੇ ਨਿਸ਼ਾਨ ਲਗਾ ਲਈਏ ਤਾਂ ਇਹ ਵੀ ਆਪਣੀ ਬਹੁਤ ਵਧੀਆ ਫਿਟਿੰਗ ਆ ਜਾਂਦੀ, ਕਿਉਂਕਿ ਇੱਥੇ ਆਪਣੇ ਝੋਲ ਜਿਹਾ ਪੈਂਦਾ ਹੁੰਦਾ, ਇੱਥੋਂ ਆਪਾਂ ਨੂੰ ਫਿਟਿੰਗ ਦੀ ਜਿਸ ਤਰ੍ਹਾਂ ਜ਼ਰੂਰਤ ਹੁੰਦੀ ਹੈ, ਇਹ ਆਪਾਂ ਇੱਥੋਂ ਹੀ ਫਿਟਿੰਗ ਕਰ ਲੈਣੀ ਇਹਦੀ। ਤੇ ਅੱਧਾ ਇੰਚ ਆਪਾਂ ਤੀਰੇ ਦੀ ਕਾਟ ਪਾ ਦੇਣੀ ਇਸ ਤਰ੍ਹਾਂ। ਇਹਦੀ ਫਿਰ ਆਪਾਂ ਕਰ ਦੇਣੀ ਕਟਾਈ। ਪਹਿਲਾਂ ਆਪਾਂ ਬੈਕ ਪੱਲੇ ਦੀ ਇਸ ਤਰ੍ਹਾਂ ਕਰ ਲੈਣੀ। ਇੱਕ ਕੱਟ ਆਪਾਂ ਇਸ ਨਿਸ਼ਾਨ ਤੇ ਲਾ ਲੈਣਾ। ਇੱਕ ਕੱਟ ਆਪਾਂ ਇੱਥੇ ਪਲੋਈਆਂ ਵਾਲੇ ਤੇ ਲਾਵਾਂਗੇ, ਜਿਹੜਾ ਕਿ ਮੂਹਰਲੀ ਪਲੋਈ ਦਾ। ਇਸ ਤਰ੍ਹਾਂ ਆਪਾਂ ਮੂਹਰਲੇ ਗਲੇ ਦੀ ਜਿਹੜੀ ਆਪਾਂ ਮੋਢੇ ਦੀ ਕਾਟ ਪਾਉਣੀ ਹੈ, ਉਹ ਆਪਾਂ ਦੂਹਰਾ ਕਰਕੇ ਰੱਖਿਆ ਸੀ ਤੇ ਉੱਪਰਲਾ ਪੱਲਾ ਚੱਕ ਲੈਣਾ ਆਪਾਂ ਤੇ ਇਸ ਤਰ੍ਹਾਂ ਇਹਦੀ ਗਲਾਈ ਦੇ ਦੇਣੀ ਹੈ। ਇੱਕ ਕੱਟ ਆਪਾਂ ਇਸ ਜਗ੍ਹਾ ਤੇ ਵੀ ਲਾਵਾਂਗੇ ਇਸ ਤਰ੍ਹਾਂ। ਤੇ ਹੁਣ ਆਪਾਂ ਇਹ ਪਲੋਈਆਂ ਨੂੰ ਪੱਕੇ ਕਰ ਲੈਣਾ। ਤੇ ਇਸ ਜਗ੍ਹਾ ਤੇ ਆਪਾਂ ਜਿਹੜੇ ਜਿੰਨੀ ਵੀ ਆਪਣੀ ਫਿਟਿੰਗ ਦੇ ਨਿਸ਼ਾਨ ਹੁੰਦੇ ਆ, ਜਿਵੇਂ ਆਪਾਂ 18 ਇੰਚ ਫਿਟਿੰਗ ਕਰਨੀ ਹੈ ਤੇ ਆਪਾਂ ਇੱਥੇ ਲਿਖ ਲੈਣਾ, ਕਿਉਂਕਿ ਜਦੋਂ ਆਪਾਂ ਸਿਲਾਈ ਕਰਨ ਲੱਗਦੇ ਹਾਂ ਫਿਰ ਆਪਾਂ ਨੂੰ ਇਹਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਤੇ ਕਮਰ ਆਪਣੀ 19.5 ਹੈਗੀ ਹੈ, ਵੀ ਇੱਥੋਂ ਵੇਖ ਕੇ ਆਪਾਂ ਸਾਰੀ ਫਿਟਿੰਗ ਕਰ ਸਕਦੇ ਹਾਂ। ਪਲੋਈਆਂ ਦੇ ਨਿਸ਼ਾਨ ਆਪਾਂ ਬਿਲਕੁਲ ਇਸੇ ਤਰੀਕੇ ਨਾਲ ਜਿਵੇਂ ਆਪਾਂ ਆਮ ਕੱਢਦੇ ਹਾਂ, ਉਸ ਤਰੀਕੇ ਦੇ ਨਾਲ ਆਪਾਂ ਇੱਧਰ ਲਾ ਲੈਣੇ। ਚਾਹੇ ਕੋਈ ਪਿੰਨ ਹੋਵੇ, ਚਾਹੇ ਕੋਈ ਸੂਈ ਹੋਵੇ, ਉਹ ਚੀਜ਼ ਦੇ ਨਾਲ ਆਪਾਂ ਨਿਸ਼ਾਨ ਲਗਾ ਲੈਣੇ ਆ। ਸਾਰੀ ਸਾਈਡਾਂ ਤੇ ਆਪਾਂ ਨਿਸ਼ਾਨ ਲਗਾ ਲੈਣੇ। ਹੁਣ ਇਹ ਮੂਹਰਲੇ ਫਰੰਟ ਨੂੰ ਆਪਾਂ ਸਾਈਡ ਤੇ ਕਰ ਦਿਆਂਗੇ। ਇੱਥੇ ਨਿਸ਼ਾਨ ਲਗਾ ਲਿਆ, ਇਹਨੂੰ ਆਪਾਂ ਚੱਕ ਦਿਆਂਗੇ ਇੱਧਰਲੀ ਸਾਈਡ ਨੂੰ। ਇਹਨਾਂ ਦੇ ਨਿਸ਼ਾਨ ਆਪਾਂ ਨੂੰ ਦਿਸਦੇ, ਆਪਾਂ ਗੂੜ੍ਹੇ ਵੀ ਕਰ ਸਕਦੇ ਹਾਂ। ਹੁਣ ਆਪਣਾ ਜਿਹੜਾ ਬੈਕ ਪੱਲਾ, ਆਪਾਂ ਇਹਦੀ ਬੈਕ ਗਲੇ ਦੀ ਕਟਾਈ ਕਰਾਂਗੇ। ਇਹਨਾਂ ਦਾ ਬੈਕ ਗਲਾ ਕਿੰਨਾ ਹੈ? 5.5, 5, 5.5 ਇਹਨਾਂ ਦਾ ਗਲਾ ਹੈ। ਉਹ ਆਪਾਂ ਨਿਸ਼ਾਨ ਇਸ ਤਰ੍ਹਾਂ ਲਗਾ ਲੈਣਾ।
2 ਇੰਚ ਤੋਂ ਇੱਕ ਪੁਆਇੰਟ ਆਪਾਂ ਨੀਚੋਂ 2 ਇੰਚ ਤੋਂ ਆਪਾਂ ਇੱਕ ਪੁਆਇੰਟ ਨੀਚੇ ਨੂੰ ਕਰ ਲੈਣਾ ਔਰ ਵਧਾ ਲੈਣਾ ਤੇ ਉੱਪਰੋਂ ਆਪਾਂ ਸਿਰਫ 2 ਇੰਚ ਹੀ ਰੱਖਣਾ। ਤੇ ਇਹਦਾ ਆਪਾਂ ਇਸ ਤਰ੍ਹਾਂ ਬਣਾ ਕੇ ਤੇ ਬਾਕਸ ਬਣਾ ਕੇ ਇਹਦੀ ਆਪਾਂ ਗੋਲਾਈ ਦੇ ਦੇਣੀ ਇਸ ਤਰ੍ਹਾਂ। ਇਹ ਆਪਾਂ ਬੈਕ ਗਲੇ ਦੀ ਇਸ ਤਰ੍ਹਾਂ ਇਹ ਆਪਣਾ ਬੈਕ ਗਲਾ ਹੋ ਗਿਆ। ਤੇ ਹੁਣ ਆਪਾਂ ਤੁਹਾਨੂੰ ਬਾਂਹ ਦੀ ਕਟਿੰਗ ਵੀ ਦੱਸਦੇ ਹਾਂ। ਬਾਂਹ ਦੀ ਲੈਂਥ ਆਪਾਂ ਜਿਹੜਾ ਕਮੀਜ਼ ਦੇ ਨਾਲੋਂ ਲੱਥਾ ਉਹ ਆਪਾਂ ਪੌਂਚਾ ਪਾਵਾਂਗੇ ਸਲਵਾਰ ਦਾ ਤੇ ਦੂਸਰੀ ਸਾਈਡ ਤੋਂ ਆਪਾਂ ਬਾਂਹ ਦਾ ਲਵਾਂਗੇ। ਜੇ ਆਪਾਂ ਸਲਵਾਰ ਦਾ ਕੱਪੜਾ ਪਲੇਨ ਹੋਵੇ, ਫਿਰ ਆਪਾਂ ਜਿਹੜਾ ਕਮੀਜ਼ ਨਾਲੋਂ ਲਹਿੰਦਾ ਉਹਦੀ ਆਪਾਂ ਬਾਂਹ ਬਣਾ ਸਕਦੇ ਹਾਂ। ਤੇ ਇਹ ਹੁਣ ਆਪਣੇ ਕੋਲੇ ਆਲ ਓਵਰ ਸੂਟ ਸੀਗਾ, ਇਹਦੇ ਵਿੱਚ ਆਪਾਂ ਬਾਂਹ ਦੂਸਰੀ ਸਾਈਡ ਤੋਂ ਕੱਢਾਂਗੇ। ਆਪਣੀ 17 ਇੰਚ ਬਾਂਹ ਤਿਆਰ ਹੈ ਤੇ ਆਪਾਂ 2.5 ਇੰਚ ਵਧਾ ਕੇ ਨਿਸ਼ਾਨ ਲਗਾਵਾਂਗੇ। ਇਸ ਕੱਪੜੇ ਨੂੰ ਆਪਾਂ ਲਾਹ ਲੈਣਾ। ਹੁਣ ਆਪਾਂ ਬਾਂਹ ਨੂੰ ਪੁੱਠਾ ਕਰ ਲੈਣਾ। ਇਸ ਤਰ੍ਹਾਂ ਸੈਟਿੰਗ ਕਰਕੇ ਰੱਖ ਲੈਣੀ ਹੈ। ਇਹਦੇ ਪਹਿਲਾਂ ਦੇਖਣਾ ਵੀ ਇਹਦੇ ਫਲਾਵਰ ਇੱਕੇ ਸਾਈਡ ਨੂੰ ਜਾਂਦੇ ਆ ਜਾਂ ਦੋਨੇ ਸਾਈਡਾਂ ਨੂੰ ਜਾਂਦੇ। ਇਹਦੇ ਫਲਾਵਰ ਆ ਜਿਹੜੇ ਉਹ ਦੋਨੇ ਸਾਈਡ ਨੂੰ ਜਾਂਦੇ ਆ। ਦੇਖੋ, ਅੱਧੇ ਫਲਾਵਰ ਇੱਧਰਲੀ ਸਾਈਡ ਨੂੰ ਜਾਂਦੇ ਆ, ਅੱਧੇ ਇੱਧਰਲੀ। ਇਹ ਆਪਾਂ ਜਿੱਧਰ ਨੂੰ ਮਰਜ਼ੀ ਰੱਖ ਸਕਦੇ ਹਾਂ, ਇਹਦਾ ਕੋਈ ਇਸ ਤਰ੍ਹਾਂ ਨਹੀਂ ਹੁੰਦਾ ਹੈਗਾ ਵੀ ਆਪਾਂ ਜੇ ਆਪਣੇ ਫਲਾਵਰ ਇੱਧਰ ਉੱਧਰ ਨੂੰ ਜਾਂਦੇ ਹੋਣ, ਫਿਰ ਆਪਾਂ ਨੂੰ ਦੇਖ ਕੇ ਕਾਟ ਪਾਉਣੀ ਹੁੰਦੀ ਹੈ ਵੀ ਜਿਹੜੀ ਸਾਈਡ ਨੂੰ ਸਿੱਧਾ ਪਾਸਾ ਫਲਾਵਰਾਂ ਦਾ ਜਾਂਦਾ ਹੋਵੇ, ਇਸ ਤਰੀਕੇ ਦੇ ਨਾਲ। ਹੁਣ ਆਪਾਂ ਸਭ ਤੋਂ ਪਹਿਲਾਂ ਬਾਂਹ ਦੀ ਮੂਹਰੀ ਲਵਾਂਗੇ। ਮੂਹਰੀ ਇਹਨਾਂ ਦੀ 5 ਇੰਚ ਤਿਆਰ ਹੈ ਤੇ ਆਪਾਂ 1.5 ਇੰਚ, 2 ਇੰਚ ਵੀ ਵੱਧ ਰੱਖ ਸਕਦੇ ਹਾਂ, 1.5 ਇੰਚ ਵੀ ਆਪਾਂ 1.5 ਇੰਚ ਵੱਧ ਰੱਖ ਲਿਆ। ਇੱਧਰੋਂ ਜਿਵੇਂ ਇਹ 10 ਕੁ ਇੰਚ, ਆਪਾਂ ਨੂੰ 9.5, 9 ਇੰਚ ਬਹੁਤ ਹੈ, ਮੋਢਾ ਰੱਖ ਲੈਂਦੇ ਹਾਂ ਵੱਧ, ਕਿਉਂਕਿ ਵੱਧ ਸਿਲਾਈਆਂ 'ਚ ਆ ਕੇ ਆਪਾਂ ਬਾਅਦ 'ਚ ਜਿਹੜੀ ਕਟਾਈ ਕਰਨੀ ਹੁੰਦੀ ਉਹ ਕਟਾਈ ਕਰ ਸਕਦੇ ਹਾਂ। ਤੇ 3 ਇੰਚ ਆਪਾਂ ਨੇ ਮੋਢਾ ਇੱਧਰਲੀ ਸਾਈਡ ਨੂੰ ਲੈਣਾ। ਤੇ ਜਿਹੜੇ ਆਹ ਨਿਸ਼ਾਨ ਆ ਆਪਾਂ ਇਸ ਤਰ੍ਹਾਂ ਇਹ ਮਿਲਾ ਲੈਣੇ ਆ। ਇਸ ਤਰ੍ਹਾਂ ਨਿਸ਼ਾਨ ਮਿਲਾ ਲਏ ਆ। ਇੱਥੋਂ ਆਪਾਂ 1 ਇੰਚ ਉੱਪਰ ਨੂੰ ਕਰਕੇ ਤੇ ਇਹਦਾ ਆਪਾਂ ਅੱਧ ਕਰ ਲੈਣਾ। 9 ਹੈਗਾ ਇਹ, ਤੇ ਆਪਾਂ 4.5 ਤੇ ਨਿਸ਼ਾਨ ਲਗਾਵਾਂਗੇ। 4.5 ਤੇ ਨਿਸ਼ਾਨ ਲਗਾ ਕੇ ਅੱਧਾ ਇੰਚ ਆਪਾਂ ਇੱਧਰਲੀ ਸਾਈਡ ਨੂੰ ਵਧਾਵਾਂਗੇ ਤੇ ਇਹਦੀ ਆਪਾਂ ਗੋਲਾਈ ਇਸ ਤਰ੍ਹਾਂ ਪਾ ਦਿਆਂਗੇ। ਜਿਹੜਾ ਆਪਾਂ ਅੱਧ ਤੇ ਨਿਸ਼ਾਨ ਲਗਾਇਆ ਇਸ ਦਾ, ਤੇ ਆਪਾਂ ਇੱਥੋਂ ਦਾ ਆਪਾਂ ਫੇਰ ਅੱਧ ਕਰ ਲੈਣਾ। ਇਹ 5.5 ਤੇ ਆਉਂਦਾ ਆਪਣਾ, ਤੇ ਆਪਾਂ 2.75 ਤੇ ਨਿਸ਼ਾਨ ਲਗਾਵਾਂਗੇ ਤੇ ਅੱਧਾ ਇੰਚ ਹੀ ਇੱਧਰਲੀ ਸਾਈਡ ਨੂੰ ਆਪਾਂ ਨਿਸ਼ਾਨ ਲਗਾ ਲਾਂਗੇ ਤੇ ਇਹਦੀ ਵੀ ਗੋਲਾਈ ਆਪਾਂ ਇਸ ਤਰ੍ਹਾਂ ਪਾ ਦੇਣੀ। ਇਹ ਮੂਹਰਲੀ ਆਪਣੀ ਕਾਟ ਹੋ ਜੂਗੀ। ਤੇ ਇੱਕ ਜਿਹੜੀ ਜ਼ਰੂਰੀ ਹੁੰਦਾ ਆਪਣਾ ਦੇਖਣਾ, ਜਦੋਂ ਆਪਾਂ ਕਮੀਜ਼ ਦੀ ਫਿਟਿੰਗ ਦੇ ਨਿਸ਼ਾਨ ਲਗਾਉਣੇ ਆ, ਨਾਪ ਲੈਂਦੇ ਹਾਂ, ਤੇ ਉਦੋਂ ਆਪਾਂ ਬਾਂਹ ਦਾ ਵੀ ਜ਼ਰੂਰ ਨਾਪ ਲੈਣਾ ਹੈ ਵੀ ਇਹ ਆਪਣੀ ਇੱਥੋਂ ਬਾਂਹ ਦੀ ਫਿਟਿੰਗ ਕਿੰਨੀ ਹੈ। ਇਹਨਾਂ ਦੀ 7.5 ਤੋਂ 6.5 ਇੰਚ ਤਿਆਰ ਆ ਜੀ ਇਸ ਤਰ੍ਹਾਂ। ਇਹ ਵੀ ਨਿਸ਼ਾਨ ਆਪਣਾ ਜ਼ਰੂਰ ਲਗਾਉਣਾ ਹੁੰਦਾ। ਫਿਰ ਆਪਾਂ ਜਿਹੜੀ ਫਿਟਿੰਗ ਵਾਲੀ ਸਿਲਾਈ ਲਾਉਣੀ ਹੈ, ਉਹ ਇਸ ਤਰੀਕੇ ਦੇ ਨਾਲ ਲਾਉਣੀ ਹੈ, ਫਿਰ ਆਪਣੀ ਪ੍ਰੋਪਰ ਫਿਟਿੰਗ ਆ ਜਾਂਦੀ ਹੈ। ਜਿਹੜਾ ਵੀ ਆਪਾਂ ਨਾਪ ਲਿਆ ਹੁੰਦਾ, ਉਸ ਤਰੀਕੇ ਦੇ ਨਾਲ ਇਹ ਆਪਣੀ ਫਿਟਿੰਗ ਆ ਜਾਊਗੀ। ਆਹ ਆਪਣਾ ਕਟਾਈ ਵਾਲਾ ਹੁੰਦਾ, ਇਹ ਜ਼ਰੂਰ ਆਪਾਂ ਨੂੰ ਨਿਸ਼ਾਨ ਲਗਾਉਣੇ ਚਾਹੀਦੇ। ਹੁਣ ਆਪਾਂ ਇਹਦੀ ਕਰਾਂਗੇ ਕਟਿੰਗ ਇਸ ਤਰ੍ਹਾਂ ਇਹਦੀ। ਇਸ ਤਰ੍ਹਾਂ ਬਾਂਹ ਦੀ ਕਟਿੰਗ ਹੋ ਗਈ। ਇੱਥੇ ਆਪਾਂ ਕੱਟ ਲਾ ਲਾਂਗੇ। ਜਿਹੜੇ ਮੂਹਰਲੇ ਪੱਲੇ ਦੀ ਹੈ, ਜਿਹੜੇ ਆਪਾਂ ਦੋਨੇ ਉੱਪਰਲੇ ਪੱਲੇ ਚੱਕ ਲੈਣੇ, ਨੀਚੇ ਵਾਲੇ ਦੋ ਪੱਲੇ ਇਸ ਤਰ੍ਹਾਂ ਛੱਡ ਕੇ ਤੇ ਇਹਦੀ ਆਪਾਂ ਕਾਟ ਪਾ ਦਿਆਂਗੇ। ਬਿਲਕੁਲ ਇਸ ਤਰ੍ਹਾਂ ਨਾਲ ਲਿਜਾ ਕੇ ਇਹਦੀ ਛੱਡ ਦੇਣੀ ਹੈ। ਇਸ ਤਰ੍ਹਾਂ ਇਹ ਹੋ ਗਈ ਆਪਣੀ ਕਮੀਜ਼ ਦੀ ਸਾਰੀ ਪ੍ਰੋਪਰ ਕਟਿੰਗ ਹੋ ਗਈ ਹੈ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਕਰਨਾ। ਓਕੇ ਜੀ।